ਨਟ ਨਾਰਾਇਣ ਮਹੱਲਾ ਚੌਥਾ। ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਸੇਵ ਸਫਲ ਹਰ ਘਾਲ।
ਨਟ ਰਾਗ ਚ ਨਟ ਨਰੈਣ ਵਿੱਚ ਉਚਾਰਦੇ ਹੋਏ ਚੌਥੇ ਪਾਤਸ਼ਾਹ ਪੜਤਾਲ ਛੰਦ ਦੀ ਚਾਲ ਹੈ, ਜਿਹ 'ਚ ਪਾਟਵੇਂ ਤਾਲ ਪੈਣ ਤੇ ਪੜਤਾਲ ਤਾਲ ਤੇ ਤਾਲ ਪੈਣ ਜਿਸ ਵਿੱਚ, ਐਸਾ ਪੜਤਾਲ ਛੰਦ ਹੈ। ਪੜਤਾਲ ਪਰਮੇਸ਼ਰ ਦੀ ਖੋਜ ਜਿਸ ਵਿੱਚ ਹੋਵੇ, ਐਸਾ ਅੰਮ੍ਰਿਤ ਰੂਪ ਸ਼ਬਦ ਮਹਾਰਾਜ ਗਿਆਨ ਰੂਪ ਉਚਾਰਦੇ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੇਰੇ ਮਨ ਸੇਵ ਸਫਲ ਹਰ ਘਾਲ।
ਹੇ ਮੇਰੇ ਪਿਆਰੇ ਮਨਾ, ਹਰੀ ਅਕਾਲ ਪੁਰਖ ਦਾ ਸੇਵਨ ਕਰ, ਭਜਨ ਕਰ, ਇਹ ਤੇਰੀ ਘਾਲ ਕਮਾਈ ਸਫਲੀ ਹੋਵੇਗੀ, ਗਿਆਨ ਰੂਪੀ ਫਲ ਤੈਨੂੰ ਮੁਕਤ ਰੂਪੀ ਫਲ ਪ੍ਰਾਪਤ ਹੋਵੇਗਾ।
ਲੇ ਗੁਰ ਪਗ ਰੇਨ ਰਵਾਲ।
ਸਫਲੀ ਜੇ ਕਰਨੀ ਚਾਹੁੰਦਾ, ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਲੈਣਾ ਕਰ, ਧੂੜ ਲੈ ਕੇ ਫਿਰ ਰਵਾਲ ਸਰਦਾ ਕਿਣਕਾ ਮਾਤਰ ਕਰਕੇ ਧੂੜ ਬਣ ਜਾ ਚਰਨਾਂ ਦੀ। ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਲੈ ਕੇ ਰਵਾਲ ਕਿਣਕੇ ਦੀ ਨਿਆਈ ਨਿਹਾਲ ਹੋ ਜਾ। ਰਵਾਲ ਧੂੜ ਦੇ ਕਿਣਕੇ ਦੀ ਨਿਆਈ ਜਿਹੜਾ ਛੋਟਾ ਹੈ ਤੂੰ, ਇਹ ਤੇਰਾ ਜਿਹੜਾ ਛੋਟਾਪੁਣਾ ਜੀਵਪੁਣਾ ਇਹ ਮਿਟ ਜਾਏਗਾ। ਗੁਰੂ ਸਾਹਿਬ ਦੇ ਚਰਨਾਂ ਦੀ ਪੱਗ ਲੈਣ ਲੈ ਕੇ ਗੁਰੂ ਚੇਤਨ ਸਰੂਪ ਹੋ ਜਾਏਗਾ। ਉਹ ਪੱਗ ਆਪਣਾ ਕਰ ਮਹਾਰਾਜ ਧੂੜ ਵਿੱਚ ਰਵਾਲ ਕਿਣਕਾ ਮਾਤਰ ਸਰਦਾ ਕਰਕੇ
ਸਭ ਦਾਲਦ ਭੰਜ ਦੁਖ ਦਾਲ।
ਤੇਰੇ ਸਾਰੇ ਵਿਦਿਆ ਦੇ ਦਲਿੱਦਰ ਭੰਨ ਦੇਵੇਗਾ ਅਤੇ ਦੁੱਖ ਜੰਮਣ ਮਰਨ ਦੇ ਦਲ ਦੇਵੇਗਾ, ਨਾਸ ਕਰ ਦੇਵੇਗਾ।
ਹਰ ਹੋ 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 ਨਦਰ ਨਿਹਾਲ।
ਹਰ ਹੋ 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 ਨਜ਼ਰ ਨਿਹਾਲ ਐ ਬਸਰਾਮ ਨਾਲ ਪਾਠ ਕਰਨਾ। ਹਰ ਹੋ, ਹੇ ਹਰੀ ਦੇ ਪਿਆਰੇ, ਹੇ ਭਾਈ, ਹੋ ਦਾ ਹੋ ਦਾ ਹੇ ਭਾਈ, ਜੋ ਹੋ ਨਜ਼ਰ ਨਿਹਾਲ, ਜਦੋਂ ਹਰੀ ਦੀ ਨਜ਼ਰ ਹੋਵੇਗੀ ਉਸ ਵੇਲੇ ਤੂੰ ਹੋ ਜਾਏਗਾ ਨਿਹਾਲ। ਉਹ ਤਿੰਨੇ ਹੋ ਹੋ ਲਾਉਣੇ। ਹਰ ਹੋ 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 ਨਜ਼ਰ ਨਿਹਾਲ, ਹੇ ਭਾਈ ਜਦੋਂ ਹਰੀ ਦੀ ਹੋਵੇਗੀ ਨਜ਼ਰ ਤਾਂ ਹੋ ਜਾਏਗਾ ਨਿਹਾਲ, ਦੁੱਖਾਂ ਤੋਂ ਰਹਿਤ ਹੋ ਜਾਏਗਾ।
ਰਹਾਉ। ਹਰ ਕਾ ਗ੍ਰਿਹੁ ਹਰ ਆਪ ਸਵਾਰਿਓ।
ਇਹ ਹਰੀ ਦਾ ਘਰ ਹੈ ਸੰਸਾਰ, ਸਾਧ ਸੰਗਤ ਰੂਪ ਆਪ ਹੀ ਹਰੀ ਨੇ ਸਵਾਰਨਾ ਕੀਤਾ ਸਤਸੰਗਤ ਰੂਪੀ ਘਰ।
ਹਰ ਰੰਗ ਰੰਗ ਮਹਿਲ ਬੇਅੰਤ।
ਸਾਧ ਸੰਗਤ ਦੇ ਵਿੱਚ ਹਰੀ ਦਾ ਰੰਗ ਪ੍ਰੇਮ ਹੈ, ਹਰੀ ਦਾ ਰੰਗ ਆਨੰਦ ਹੈ। ਮਹਿਲ ਅੰਤःਕਰਨ ਦੇ ਅੰਦਰ
ਬੇਅੰਤ ਲਾਲ ਲਾਲ ਹਰ ਲਾਲ।
ਬੇਅੰਤ ਪਰਮੇਸ਼ਰ ਹੈ ਲਾਲ ਪਿਆਰਾ, ਜਿਸ ਦਾ ਲਾਲ ਪ੍ਰੇਮ ਹੈ, ਹਰੇਕ ਨੂੰ ਲਾਲ ਪ੍ਰੇਮੀ ਬਣਾ ਦੇਣ ਵਾਲਾ, ਉਹ ਮਨ ਬਾਣੀ ਸਰੀਰ ਕਰਕੇ ਲਾਲੀ ਚਾਹਣ ਵਾਲਾ ਹੈ ਸਾਰਿਆਂ ਦੇ ਤਾਈਂ।
ਹਰ ਆਪਣੀ
ਪਿੱਛੇ ਵੀ ਲਾਲ ਬੇਕੀਮਤਾ ਸੀ, ਹੁਣ ਵੀ ਲਾਲ ਉਹ ਪਿਆਰਾ ਹੈ, ਅੱਗੇ ਨੂੰ ਹਰੀ ਲਾਲ ਹੋਵੇਗਾ। ਮਨ ਬਾਣੀ ਸਰੀਰ ਕਰਕੇ ਉਹਦਾ ਜਾਪ ਕਰੋ।
ਹਰ ਆਪਣੀ
ਜਾਗਰ ਸੁਪਨ ਸੁਖੋਪਤ ਵਿੱਚ, ਬਾਲ ਗਿਆਨੀ ਬਿਰਧ ਅਵਸਥਾ ਵਿੱਚ।
ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ।
ਜਿਨ੍ਹਾਂ ਦੇ ਉੱਤੇ ਹਰੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹਨਾਂ ਦੇ ਹਿਰਦੇ ਰੂਪੀ ਘਰ 'ਚ ਆਪ ਪਰਮੇਸ਼ਰ ਆਇਆ ਹੈ।
ਹਮ ਹਰ ਕੀ ਗੁਰ ਕੀ ਹੈ ਬਸੀਠੀ।
ਹਮਾਰੀ ਹਰੀ ਹਰੀ ਦੀ ਤੇ ਹਮਾਰੀ, ਸਾਡੀ ਤੇ ਹਰੀ ਦੀ ਗੁਰੂ ਸਾਹਿਬ ਨੇ ਵਸੀਠੀ ਵਿਚੋਲਗੀ ਕੀਤੀ ਹੈ। ਸਤਿਗੁਰਾਂ ਨੇ ਸਾਡੇ ਤਾਈਂ ਪਰਮੇਸ਼ਰ ਨਾਲ ਮਿਲਣ ਦੀ ਆਪ ਹੀ ਵਿਚੋਲਗੀ ਕੀਤੀ ਹੈ।
ਹਮ ਹਰ ਦੇਖੇ ਭਈ ਨਿਹਾਲ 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 ਨਿਹਾਲ।
ਹੇ ਹੇ ਭਾਈ, ਨਿਹਾਲ ਰੂਪ ਜੋ ਸਾਰਿਆਂ 'ਚ ਆਨੰਦ ਰੂਪ ਬ੍ਰਹਮ ਹੈ ਤੇ ਸਾਰਿਆਂ ਨੂੰ ਪ੍ਰਸੰਨ ਆਨੰਦ ਕਰਨ ਵਾਲਾ ਹੈ, ਉਹ ਹਰੀ ਦੇ ਦਰਸ਼ਨ ਵੇਖ ਕੇ ਮੈਂ ਨਿਹਾਲ ਤੋਂ ਨਿਹਾਲ ਹੋ ਗਈ ਹਾਂ। ਮੇਰੀ ਬਿਰਤੀ ਜੋ ਨਿਹਾਲ ਸਰੂਪ ਹੈ ਹਰੀ, ਉਸ ਨੂੰ ਵੇਖ ਕਰਕੇ ਮਨ ਕਰਕੇ ਨਿਹਾਲ ਹੋ ਗਈ ਹੈ, ਬਾਣੀ ਕਰਕੇ ਤਨ ਕਰਕੇ ਨਿਹਾਲ ਸਰੂਪ ਨੂੰ ਵੇਖ ਕੇ ਨਿਹਾਲ ਹੋ ਗਈ ਹਾਂ।
ਹਰ ਆਵਤੇ ਕੀ ਖਬਰ ਗੁਰ ਪਾਈ।
ਗੁਰੂ ਸਾਹਿਬ ਨੇ ਕਿਹਾ ਕਿ ਮਨੁੱਖਾ ਜਨਮ 'ਚ ਪਰਮੇਸ਼ਰ ਮਿਲੇਗਾ, ਭਈ ਪ੍ਰਾਪਤ ਮਾਨਸ ਦੇਹ ਹੋਈਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਖਬਰ ਗੁਰੂ ਸਾਹਿਬ ਨੂੰ ਪਾਤੀ ਸਾਨੂੰ ਕਿ ਪਰਮੇਸ਼ਰ ਇਸ ਦੇਹ ਵਿੱਚ ਹੀ ਪ੍ਰਾਪਤ ਹੋਣਾ ਹੈ।
ਮਨ ਤਨ ਆਨੰਦੋ ਆਨੰਦ ਭਏ।
ਅਸੀਂ ਮਨ ਤਨ ਦੇ ਅੰਦਰ ਆਨੰਦ ਸਰੂਪ ਦੀ ਪ੍ਰਾਪਤੀ ਦੇ ਬਚਨ ਸੁਣ ਕੇ ਆਨੰਦ ਦੇ ਸਹਿਤ ਹੋ ਗਏ ਹਾਂ।
ਹਰ ਆਵਤੇ ਸੁਨੇ ਮੇਰੇ ਲਾਲ ਹਰ ਲਾਲ।
ਹੇ ਭਾਈ, ਹਰੀ ਜਦੋਂ ਆਉਂਦਾ ਸੁਣਿਆ, ਗੁਰਾਂ ਦੁਆਰਾ ਪ੍ਰਾਪਤ ਹੁੰਦਾ ਸੁਣਿਆ, ਮੇਰੇ ਲਾਲ ਹਰ ਲਾਲ, ਹੇ ਮੇਰੇ ਪਿਆਰਿਓ, ਉਹ ਹਰੀ ਲਾਲ ਬੇਕੀਮਤਾ ਹੈ।
ਜਨ ਨਾਨਕ ਹਰ ਹਰ ਮਿਲੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਦੇ ਨਾਲ ਮਿਲ ਕੇ ਤੁਮ ਪਦ ਦਾ ਲੱਖ ਅਰਥ ਹਰੀ ਤਤ ਪਦ ਦਾ ਅੱਖਰ ਦੇ ਨਾਲ ਭੇਦ ਹੋ ਗਏ।
ਭਏ ਗਲਤਾਨ ਹਾਲ ਨਿਹਾਲ ਨਿਹਾਲ।
ਇਹ ਗਲਤਾਨ ਨਿਹਾਲ ਨਿਹਾਲ ਨਹੀਂ ਕਰਨਾ, ਗਲਤਾਨ ਹਾਲ ਪਾਠ ਹੀ ਕਰਨਾ। ਭਏ ਗਲਤਾਨ ਹਾਲ ਨਿਹਾਲ ਨਿਹਾਲ, ਕਹਿੰਦੇ ਗਲਤਾਨ ਹਾਲ ਜਿਹੜਾ ਵਰਤਮਾਨ ਸਮਾਂ ਹੈ ਨਾ, ਇਸ ਵਰਤਮਾਨ ਸਮੇਂ 'ਚ ਗਲਤਾਨ ਮਸਤ ਹੋ ਗਏ ਮਹਾਰਾਜ ਦੇ Simran ਵਿੱਚ, ਇਉਂ ਨਿਹਾਲ ਸਰੂਪ ਦੇਖ ਕੇ ਨਿਹਾਲ ਹੋ ਗਏ ਹਾਂ। ਦੁਨੀਆ ਦੀ ਹਾਲਤ ਵੱਲੋਂ ਗਲਤਾਨ ਮਸਤ ਹੋ ਗਏ ਹਾਂ।
ਨਟ ਮਹੱਲਾ ਚੌਥਾ। ਮਨ ਮਿਲ ਸੰਤ ਸੰਗਤ ਸੁਭਵੰਤੀ।
ਹੇ ਮੇਰੇ ਪਿਆਰੇ ਮਨੋ, ਸੰਤਾਂ ਮਹਾਤਮਾ ਦੀ ਸੰਗਤ ਮਿਲਣ ਕਰਕੇ ਸੁਭੰਤੀ ਭਗਤੀ ਰੂਪ ਸੋਭਾ ਵਾਲੀ ਹੋਵੇਗੀ ਮਨ ਦੀ ਬਿਰਤੀ।
ਸੁਨ ਅਕਥ ਕਥਾ ਸੁਖਵੰਤੀ।
ਸੁਣਨਾ ਕਰ ਕਹਿਣ ਤੋਂ ਰਹਿਤ ਕਥਾ ਜਿਹੜੀ ਸੁਖ ਸਰੂਪ ਦੀ ਪ੍ਰਾਪਤੀ ਵੰਤੀ ਵਾਲੀ ਹੈ।
ਸਭ ਕਿਲਵਿਖ ਪਾਪ ਲਹੰਤੀ।
ਇਹ ਐਸੀ ਹੈ, ਚਾਰ ਪ੍ਰਕਾਰ ਦੇ ਪਾਪਾਂ ਨੂੰ ਤੇ ਸਮਾਨ ਦੂਸਰੇ ਪਾਪਾਂ ਨੂੰ ਲਹਾਂਤੀ ਲਾਹ ਦੇਣ ਵਾਲੀ ਹੈ।
ਹਰ ਹੋ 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 ਨਦ ਲਿਖਤ ਲਿਖੰਤੀ।
ਹਰ ਹੋ ਹੇ ਭਾਈ, ਜਦੋਂ ਹਰੀ ਵੱਲੋਂ ਹੋਵੇ ਲਿਖਤ ਲੇਖ ਤੇ ਉਹ ਲਿਖੰਤੀ ਲਿਖਿਆ ਹੋਇਆ, ਉਸ ਵੇਲੇ ਹਰੀ ਦੀ ਪ੍ਰਾਪਤੀ ਹੁੰਦੀ ਹੈ।
ਹਰ ਹੋ ਹੇ ਭਾਈ, ਜਦੋਂ ਹੋਵੇ ਲਿਖਤ ਮੱਥੇ ਦੇ ਤੇ ਲਿਖੀ ਹੋਈ ਪਰਮੇਸ਼ਰ ਦੀ ਆਪ ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰ ਲੈ ਮੰਡਲ ਮੰਡਾ ਹੈ।
ਜਿਨ ਹਰ ਹਰ ਜਿਨ ਜਨ ਰਹਾਉ ਹਰ ਕੀਰਤ ਕਲਯੁਗ ਵਿੱਚ ਊਤਮ।
ਕਲਯੁਗ ਦੇ ਵਿੱਚ ਪਰਮੇਸ਼ਰ ਦਾ ਜਿਹੜੀ Kirtan ਭਗਤੀ ਕਰਨੀ ਹੈ ਸਭ ਤੋਂ ਉੱਤਮ ਹੈ।
ਮਤ ਗੁਰਮਤ ਕਥਾ ਭਜੰਤੀ।
ਅਤੇ ਮਤ ਬੁੱਧੀ ਦੇ ਅਨੁਸਾਰ ਗੁਰਾਂ ਦੀ ਸਿੱਖਿਆ ਦੁਆਰਾ ਜਿਹੜੇ ਕਥਾ ਦਾ ਭਜਨ ਕਰਨਾ, ਕਥਾ ਦਾ ਸੇਵਨ ਕਰਨਾ, ਇਹ ਵੀ ਉੱਤਮ ਹੈ। ਕਥਾ ਤੇ Kirtan ਸੁਖਦਾਈ ਹਨ ਦੋਵੇਂ।
ਜਿਨ ਜਨ
ਸਰੂਪ ਲੱਖਣਾ ਤਟਾਸੀ ਲੱਖਣਾ ਦੁਆਰਾ ਕਥਾ ਕਰਕੇ ਜਿਹੜਾ ਭਜੰਤੀ ਸੇਵਨ ਕਰਨਾ ਹੈ।
ਜਿਨ ਜਨ ਸੁਣੀ ਮੰਨੀ ਹੈ ਜਿਨ ਜਨ,
ਜਿਨ੍ਹਾਂ ਜਿਨ੍ਹਾਂ ਨੂੰ ਪਰਮੇਸ਼ਰ ਦੇ Kirtan ਤੇ ਕਥਾ ਨੂੰ ਸੁਣਿਆ ਹੈ ਤੇ ਜਿਨ੍ਹਾਂ ਜਿਨ੍ਹਾਂ ਮੰਨਣ ਕੀਤਾ, ਸਭ ਦਾ ਵਿਸ਼ਵਾਸ ਰੂਪੀ ਸਰਵਣਾ ਦੁਆਰਾ ਸੁਣਿਆ ਹੈ ਤੇ ਭੇਦ ਕੀਆਂ ਬਾਅਦ ਭੇਦ ਕੀ ਜੁਗਤੀਆਂ ਦੁਆਰਾ ਮੰਨਣ ਕੀਤਾ ਹੈ।
ਤਿਸ ਜਨ ਕੈ ਹਉ ਕੁਰਬਾਨੰਤੀ।
ਉਹਨਾਂ ਜਨਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਸੀ ਕੁਰਬਾਨੰਤੀ, ਕੁਰਬਾਨ ਜਾਂਦੇ ਆ ਤੇ ਅੰਤ ਕਰਕੇ।
ਹਰ ਅਕਥ ਕਥਾ ਕਾ ਜਿਨ ਰਸ ਚਾਖਿਆ,
ਤੇ ਹਰੀ ਜੋ ਕਥਨ ਤੋਂ ਰਹਿਤ ਪਰਮੇਸ਼ਰ ਹੈ, ਉਹਦੀ ਪ੍ਰਾਪਤੀ ਦੀ ਕਥਾ ਦਾ ਜਿਨ੍ਹਾਂ ਨੇ ਪ੍ਰੇਮ ਰਸ ਚੱਖਿਆ ਹੈ,
ਤਿਸ ਜਨ ਸਭ ਭੂਖ ਲਹੰਤੀ।
ਉਹਨਾਂ ਜਨਾਂ ਦੀਆਂ ਸਾਰੀਆਂ ਆਸ਼ਾ ਰੂਪੀ ਭੁੱਖਾਂ ਲਹੰਤੀਆਂ ਲਹਿ ਗਈਆਂ ਹਨ।
ਜਨ ਨਾਨਕ ਹਰ ਕਥਾ ਸੁਣ ਤ੍ਰਿਪਤੇ।
ਸਤਿਗੁਰੂ ਜੀ ਕਹਿੰਦੇ ਹਰੀ ਦੀ ਕਥਾ ਨੂੰ ਸਰਵਣ ਕਰਕੇ ਉਹ ਤ੍ਰਿਪਤ ਹੋ ਗਏ।
ਨਾ ਨਾਨਕ ਜਨ ਹਰ ਕਥਾ ਸੁਣ ਤ੍ਰਿਪਤੇ।
ਸਤਿਗੁਰੂ ਜੀ ਕਹਿੰਦੇ ਉਹ ਜਨ ਹਰੀ ਦੀ ਕਥਾ ਸੁਣ ਕੇ ਰੱਜ ਗਏ, ਉਹਨਾਂ ਦੇ ਮਨ ਆਤਮ ਆਨੰਦ ਕਰਕੇ।
ਜਪ ਹਰ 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 ਹੋਵੰਤੀ।
ਜੋ ਵੀ ਹਰ ਹਰ ਪਰਮੇਸ਼ਰ ਨੂੰ ਜਪਦੇ ਹਨ, ਪਿੱਛੇ ਵੀ ਹਰੀ ਦਾ ਰੂਪ ਹੋ ਗਏ ਸੀ। ਜੋ ਹੁਣ ਜਪਦੇ ਉਹ ਵੀ ਹਰੀ ਦਾ ਰੂਪ ਹੁੰਦੇ ਹੈ, ਅੱਗੇ ਨੂੰ ਇਹ ਜਪਣਗੇ ਹਰੀ ਦਾ ਰੂਪ ਹੀ ਹੋ ਜਾਣਗੇ।
ਨਟ ਮਹੱਲਾ ਚੌਥਾ। ਕੋਈ ਆਨ ਸੁਨਾਵੈ ਹਰ ਕੀ ਹਰ ਗਾਲ,
ਹੇ ਭਾਈ, ਸਾਰੀਆਂ ਹਰੇਕ ਗੱਲਾਂ ਵਿੱਚੋਂ ਕੋਈ ਹਰ ਹਰ ਪਰਮੇਸ਼ਰ ਦੀ ਪ੍ਰਾਪਤੀ ਦੇ ਬਚਨ ਕੋਈ ਆ ਕੇ ਕੋਈ ਹੋਵੇ ਪ੍ਰੇਮੀ ਸੁਣਾਉਣਾ ਕਰੇ।
ਤਿਸ ਕਾ ਹਉ ਬਲ ਬਲ ਬਾਲ।
ਉਹਨਾਂ ਦੇ ਤਾਈਂ ਅਸੀਂ ਬਾਲਕ ਦੀ ਨਿਆਈ ਬਲਿਹਾਰ ਬਲਿਹਾਰ ਜਾਂਦੇ ਹਾਂ। ਬਾਲ ਉਹ ਬਲੀ ਪੁਰਖ ਹੈ, ਉਹ ਜਨ ਤੋਂ ਬਲਿਹਾਰ ਬਲਿਹਾਰ ਜਾਂਦੇ ਹਾਂ। ਬਾਲ ਰੋਮ ਰੋਮ ਕਰਕੇ ਕੁਰਬਾਨ ਜਾਂਦੇ ਹਾਂ।
ਸੋ ਹਰ ਜਨ ਹੈ ਭਲ ਭਾਲ।
ਉਹ ਹਰੀ ਦੇ ਜਨ ਭਲੇ ਤੋਂ ਭਲੇ ਹਨ ਸ੍ਰੇਸ਼ਟ।
ਹਰ ਹੋ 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 ਮੇਲ ਨਿਹਾਲ।
ਹਰ ਹੋ ਹੇ ਭਾਈ, ਜਦੋਂ ਹੋਵੇ ਹਰੀ ਹਰੀ ਦਾ ਮੇਲ ਤੇ ਹੋ ਜਾਈਦਾ ਨਿਹਾਲ ਉਸ ਵਕਤ।
ਰਹਾਉ ਹਰ ਕਾ ਮਾਰਗ ਗੁਰ ਸੰਤ ਬਤਾਇਓ।
ਹਰੀ ਦੀ ਪ੍ਰਾਪਤੀ ਦਾ ਜਿਹੜਾ ਮਾਰਗ ਰਸਤਾ ਹੈ, ਇਹ ਸਤਿਗੁਰੂ ਸੰਤਾਂ ਨੇ ਕਿਰਪਾ ਕਰਕੇ ਅਧਿਕਾਰੀਆਂ ਨੂੰ ਬਤਾਇਓ ਦੱਸਿਆ ਹੈ।
ਗੁਰ ਚਾਲ ਦਿਖਾਈ ਹਰ ਚਾਲ।
ਹਰੇਕ ਦੁਨੀਆ ਦੀਆਂ ਚਾਲੀਆਂ ਮਰਿਆਦਾ ਚੋਂ ਜੋ ਹਰੀ ਦੇ Simran ਵਿੱਚ ਚੱਲਣਾ ਹੈ ਭਗਤੀ ਵਿੱਚ, ਇਹ ਮਰਜ਼ਾਦਾ ਹੈ ਗੁਰੂ ਸਾਹਿਬ ਨੇ ਦਿਖਾਉਣਾ ਕੀਤੀ ਹੈ।
ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ।
ਇਹ ਗੁਰਸਿੱਖੋ, ਅੰਦਰ ਜਿਹੜਾ ਛਲ ਰੱਖਦੇ ਹੋ ਨਾ ਵੀ ਅੰਦਰੋਂ ਚਿੱਤ ਨਹੀਂ ਜੋੜਦੇ, ਬਾਹਰੋਂ ਲੋਕਾਂ ਨੂੰ ਬਣ ਕੇ ਭਗਤ ਵਿਖਾਉਂਦੇ ਹੋ, ਇਹ ਨਾ ਛਲ ਰੱਖੋ। ਅੰਦਰੋਂ ਛਲ ਛੱਡ ਕੇ ਚੱਕ ਕੇ, ਹੇ ਮੇਰੇ ਗੁਰੂ ਨਾਨਕ ਸਾਹਿਬ ਦੇ ਸਿੱਖੋ, ਅੰਦਰੋਂ ਦਿਲ ਦਾ ਕਪਟ ਛੱਡ ਕੇ ਭਗਤੀ ਕਰੋ।
ਨਿਹ ਕਪਟ ਕਮਾਵੋ ਹਰ ਕੀ ਹਰ ਘਾਲ।
ਨੇ ਕਪਟ ਨਿਰਛਲ ਹੋ ਕੇ ਕਮਾਉਣਾ ਕਰੋ ਹਰੀ ਦੀ ਘਾਲ ਕਮਾਈ ਨੂੰ। ਫਿਰ ਨੇ ਕਪਟ ਕਮਾਓ ਹਰ ਕੀ ਹਰ, ਹਰੇਕ ਘਾਲਾਂ ਕਮਾਈਆਂ ਵਿੱਚੋਂ ਹਰੀ ਦੀ ਪ੍ਰਾਪਤੀ ਦੀ ਘਾਲ ਭਗਤੀ ਨੂੰ ਕਮਾਉਣਾ ਕਰੋ ਕਮਾਈ ਨੂੰ।
ਘਾਲ। ਨਿਹਾਲ ਨਿਹਾਲ ਨਿਹਾਲ।
ਫੇਰ ਨਿਹਾਲ ਸਤਯੁਗ ਵਿੱਚ ਵੀ, ਤ੍ਰੇਤੇ 'ਚ ਵੀ, ਦੁਆਪਰ 'ਚ ਵੀ, ਕਲਯੁਗ 'ਚ ਵੀ, ਚੌਹਾਂ ਯੁੱਗਾਂ 'ਚ ਨਿਹਾਲ ਹੋ ਜਾਓਗੇ। ਤੇ ਇਸ ਵਕਤ ਨਿਹਾਲ ਨਿਹਾਲ ਜੋ ਸਾਰਿਆਂ ਨੂੰ ਦੇਖਣ ਵਾਲਾ ਦ੍ਰਿਸ਼ਟਾ ਰੂਪ ਬ੍ਰਹਮ, ਉਸ ਨੂੰ ਨਿਹਾਲ ਵੇਖ ਕਰਕੇ ਨਿਹਾਲ ਤੋਂ ਨਿਹਾਲ ਹੋ ਜਾਓਗੇ।
ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ।
ਹੇ ਭਾਈ, ਉਹ ਸਤਿਗੁਰੂ ਸਾਹਿਬ ਦੇ, ਗੁਰੂ ਨਾਨਕ ਸਾਹਿਬ ਦੇ ਸਿੱਖ ਮੇਰੇ ਅਕਾਲ ਪੁਰਖ ਵਾਹਿਗੁਰੂ ਨੂੰ ਚੰਗੇ ਲੱਗੇ ਹੈ, ਭਾਵੇ ਹਨ,
ਜਿਨ੍ਹਾਂ ਹਰ ਪ੍ਰਭ ਜਾਣਿਓ ਮੇਰਾ ਨਾਲ।
ਜਿਨ੍ਹਾਂ ਨੇ ਹਰੀ ਪ੍ਰਭੂ ਅਕਾਲ ਪੁਰਖ ਮੇਰੇ ਨੂੰ ਪਿਆਰੇ ਨੂੰ ਨਾਲ ਜਾਣ ਲਿਆ ਹੈ।
ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ।
ਸਾਨੂੰ ਤਾਂ ਭਾਈ ਅਕਾਲ ਪੁਰਖ ਪ੍ਰਭੂ ਨੇ ਆਪ ਹੀ ਇਹ ਮਤ ਸਿੱਖਿਆ ਦਿੱਤੀ ਹੈ।
ਹਰ ਦੇਖ ਨਿਕਟ ਹਦੂਰ ਨਿਹਾਲ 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 ਨਿਹਾਲ।
ਕਹਿੰਦੇ ਹਰੀ ਨੂੰ ਹਦੂਰ, ਜੋ ਸਾਰਿਆਂ ਦੇ ਨੇੜੇ ਦ੍ਰਿਸ਼ਟਾ ਰੂਪ ਹੈ, ਉਸ ਨੂੰ ਨੇੜੇ ਤੋਂ ਨੇੜੇ ਵੇਖ ਕਰਕੇ ਨਿਹਾਲ ਜੋ ਆਨੰਦ ਸਰੂਪ ਹੈ ਅਤੇ ਨਿਹਾਲ ਸਾਰਿਆਂ ਦੇ ਤਾਈਂ ਦੇਖਣ ਵਾਲਾ ਦ੍ਰਿਸ਼ਟਾ ਰੂਪ ਹੈ, ਉਸ ਨੂੰ ਨਿਹਾਲ ਦੇਖ ਕਰਕੇ ਨਿਹਾਲ ਹੋ ਗਏ ਹਾਂ।
ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ। ਹਰ ਦੇਖ ਨਿਕਟ ਹਦੂਰ ਨਿਹਾਲ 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 ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਇਹ।